ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤੁੰਬੜਭੰਨ ਦੇ ਵਿੱਚ। ਤੁੰਬੜਭੰਨ ਪਿੰਡ ਦੇ ਵਿੱਚ ਆ, ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਲੱਗਦਾ ਵਾ ਫਿਰੋਜ਼ਪੁਰ ਲੱਗਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ। ਇੱਕ ਤਾਂ ਮਿੱਤਰੋ ਨੀਲੀ ਰਾਵੀ ਦੀ ਗੱਭਣ ਝੋਟੀ, ਚੈੱਕ ਪਾਸ, ਦੁੱਧੋਂ ਡਰਾਈ। ਇੱਕ ਝੋਟੀ ਬਾਈ ਨੇ ਹਰਿਆਣੇ ਦੇ ਵਿੱਚੋਂ ਪਰਚੇਸ ਕੀਤੀ ਸੀ ਸੱਜਰ, ਚੰਗੀ ਕੀਮਤ ਤੇ ਖਰੀਦੀ ਸੀ। ਅੱਜ ਵੀ ਤੁਹਾਨੂੰ ਮਿੱਤਰੋ ਇਹ ਜਿਹੜੀ ਜਾਇਜ਼ ਮਿਲ ਜੂਗੀ, ਚੰਗੇ ਦੁੱਧ ਤੇ ਚੱਲਦੀ ਪਈ ਆ, ਕੱਟਾ ਪਗਲ ਪਾਣੀ ਕੱਟੀ ਆ। ਸਾਰੀ ਗੱਲਬਾਤ ਕਰਦੇ ਆ ਆਪਾਂ ਭਰਾ ਤੋਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਤੁਸੀਂ ਦੱਸੋ?
ਸਿਹਤਾਂ ਤੇ ਪਰਿਵਾਰ ਵੀਰੇ ਠੀਕ ਆ?
ਸਾਰੇ ਠੀਕ ਠਾਕ ਵੀਰੇ।
ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਭਰਾ।
ਨਾਮ ਵੀਰੇ ਗੁਰਪ੍ਰੀਤ ਸਿੰਘ ਆ, ਪਿੰਡ ਤੁੰਬੜ ਭੰਨ ਵੀਰੇ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ, ਠੀਕ ਹੈ। ਗੁਰਪਿਆਰ ਬਾਈ, ਇੱਕ ਝੋਟੀ ਆ ਆਪਣੇ ਕੋਲ ਕਾਲੀ ਹਨਾ, ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਵੀਰੇ।
ਸੂਈ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਮਹੀਨੇ ਦੇ ਲਾਗੇ ਤੱਕ ਹੋ ਹੀ ਗਏ, ਮਹੀਨੇ ਉੱਪਰ ਹੀ ਆ ਟਾਈਮ।
ਠੀਕ ਹੈ। ਕੱਟੀ ਨਿੱਗਰ ਬਹੁਤ ਹਨਾ, ਭੀਮ ਦੀ ਕੱਟੀ ਆ।
ਹਾਂ ਵੀਰੇ, ਭੀਮ ਦੀ ਕੱਟੀ ਆ ਮਗਰ ਇਹਦੇ। ਹਾਂਜੀ, ਹਟ ਜਾ।
ਠੀਕ ਆ ਬਾਈ। ਤੇ ਅੱਛਾ ਵੀਰੇ, ਇਹਨੂੰ ਹੁਣ ਸੂਈ ਨੂੰ ਹੋ ਗਿਆ ਇੱਕ ਮਹੀਨਾ ਹਨਾ, ਤੇ ਕਿੰਨੇ ਦੁੱਧ ਤੇ ਚੱਲਦੀ ਅੱਜ ਬਾਈ?
ਹਾਂਜੀ ਹਾਂਜੀ। ਦੁੱਧ ਵੀਰੇ ਤੇਰਾਂ ਚੌਦਾਂ ਕਿਲੋ ਸੀਗਾ, ਮਤਲਬ ਕਿ ਹੁਣ ਮਾੜਾ ਜਿਹਾ ਆਪਣੇ ਕੋਲ ਆਈ ਨੂੰ ਇਹ ਪੰਜ ਕੁ ਦਿਨ ਹੀ ਹੋਏ ਆ, ਥੋੜਾ ਘਟਾ ਗਈ ਆ।
ਠੀਕ ਆ, ਠੀਕ ਆ। ਤੇ ਇਹ ਖਰੀਦ, ਠੀਕ ਹੈ, ਇਹ ਖਰੀਦੀ ਕਿੱਥੋਂ ਸੀਗੀ ਵੀਰੇ?
ਬਾਰਾਂ ਕਿਲੋ ਦੁੱਧ ਮੰਨ ਕੇ ਲੈ ਲਿਆ ਜੀ, ਗਿਆਰਾਂ ਬਾਰਾਂ ਕਿਲੋ ਦੁੱਧ ਹੈਗਾ। ਇਹ ਵੀਰੇ ਬਹਿਬਲ ਕਲਾਂ ਤੋਂ ਲਈ ਸੀਗੀ।
ਬਹਿਬਲ ਕਲਾਂ ਤੋਂ ਲਈ ਸੀ।
ਹਾਂਜੀ
ਉਹਨਾਂ ਦੇ ਕੋਲੇ ਫਿਰ ਇਹ ਕਿੱਥੋਂ ਆਈ ਹੋਈ ਸੀ?
ਵੀਰੇ, ਉਹਨਾਂ ਮਤਲਬ ਕਿ ਵਪਾਰ ਚ ਕੰਮ ਹੀ ਸੀਗਾ, ਹਰਿਆਣੇ ਚੋਂ ਮਾਲ ਲੈ ਕੇ ਆਉਂਦੇ ਸਾਰਾ ਹੀ ਉਹ।
ਹੂੰ, ਹਰਿਆਣੇ ਤੋਂ ਲੈ ਕੇ ਆਉਂਦੀ।
ਹਾਂ ਹਾਂਜੀ, ਭੀਮ ਦੀ ਕੱਟੀ ਹੈ ਜੀ।
ਮਗਰ ਇਹਦੇ ਭੀਮ ਦੀ ਕੱਟੀ ਆ ਗਈ ਹਨਾ, ਕੱਟੀ ਬਹੁਤ ਸੋਹਣੀ ਆ ਯਾਰ। ਮਗਰ ਦੁੱਧ ਅੱਜ ਵੀਰੇ ਕਿੰਨਾ ਤਲਾ ਦੇਗਾ ਜੇ ਕੋਈ ਚੋਣ ਵਾਲਾ?
ਹਾਂਜੀ, ਕੱਟੀ ਬਹੁਤ ਚੰਗੀ ਵੀਰੇ। ਦੁੱਧ ਵੀਰੇ ਗਿਆਰਾਂ ਬਾਰਾਂ ਕਿਲੋ ਅੱਜ ਵੀ ਚੋ ਕੇ ਦੇਵਾਂਗੇ ਆਪਾਂ।
ਅੱਜ ਵੀ ਬਾਰਾਂ ਕਿਲੋ ਗਿਆਰਾਂ ਕਿਲੋ ਚੋ।
ਹਾਂ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਠੰਡਾ ਦੁੱਧ ਆ, ਠੰਡੀ ਬਹੁਤ, ਚਵਾਈ ਬਹੁਤ ਸੋਹਣੀ ਹੈ ਬਈ।
ਠੀਕ ਆ ਵੀਰੇ। ਤੇ ਦੂਜਾ ਸੂਆ ਹੀ ਸੂਈ ਆ ਵੀਰੇ, ਸ਼ਕੀਨੀ ਬਹੁਤ ਆ ਝੋਟੀ ਚ ਹਨਾ ਬਾਈ।
ਹਾਂ, ਦੂਜਾ ਸੂਆ ਸੂਈ। ਹਾਂ, ਬਹੁਤ ਜ਼ਿਆਦਾ ਸੋਹਣੀ ਵੀਰੇ।
ਹੂੰ, ਪਿੱਛੋਂ ਕਰੀ ਵੀਰੇ ਇਹਨੂੰ ਲੇਵਾ ਵਿਖਾ ਦੀ ਜਾਂਦਾ ਮਾੜਾ ਜਿਹਾ। ਲੈ ਮਿੱਤਰੋ, ਮੈਂ ਤੁਹਾਨੂੰ ਲੇਵਾ ਵਿਖਾਉਣਾ ਇੱਕ ਵਾਰੀ, ਫਿਰ ਤੁਰਦੀ ਵੀ ਵਿਖਾਊਂਗਾ ਤੁਹਾਨੂੰ। ਹੂੰ, ਨਹੀਂ ਠੀਕ ਆ ਬਾਈ, ਓਕੇ। ਅੱਛਾ ਵੀਰੇ, ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਮੁੱਲ ਵੀਰੇ ਇਹੋ ਜਿਹਾ ਲੋਕਾਂ ਦਾ ਇੱਕ ਪੰਜ ਇੱਕ ਦਸ ਕਰੀ ਜਾਂਦੇ, ਆਪਾਂ ਪਚਾਨਵੇਂ ਹਜ਼ਾਰ ਦੀ ਜੋ ਮੁੱਲ ਕਰਦੇ ਦਾ ਵਿੱਚ ਮਾਨਤਾਨ ਵੀ ਕਰਦਾ।
ਪਚਾਨਵੇਂ ਹਜ਼ਾਰ ਮੁੱਲ ਮਾਨਤਾਨ ਕਰ ਦਿਆਂਗੇ ਵਿੱਚ।
ਹਾਂ, ਮਾਨਤਾਨ ਵਿੱਚੋਂ ਕਰ ਦਾਂਗੇ ਬਈ।
ਕੱਢੀ ਵੀਰੇ, ਤੋਰ ਦੇ ਭਰਾ ਜੀ ਨੂੰ, ਖੋਲ ਦੇ ਮਾੜਾ। ਲੈ ਮਿੱਤਰੋ, ਗਿਆਰਾਂ ਕਿਲੋ ਦੁੱਧ ਜਿਹੜਾ ਤੁਸੀਂ ਤੋਲ ਸਕਦੇ ਆ ਇਹਦੇ ਥੱਲੋਂ ਭਾਵੇਂ ਤਿੰਨ ਟਾਈਮ। ਭੀਮ ਦੀ ਕੱਟੀ ਆ ਇਹਦੇ ਮਗਰ, ਦੇਖ ਸਕਦੇ ਆ ਝੋਟੀ। ਲੇਵੇ ਭਾਂਡੇ ਵੱਲੋਂ, ਕੱਦ ਬਿਊਟੀ ਵੱਲੋਂ, ਸਾਰੇ ਪੱਖ ਤੋਂ ਹੀ ਓਕੇ ਦੀ ਰਿਪੋਰਟ ਆ ਯਾਰ ਜਮਾਂ। ਵੇਖੋ ਹੁਣ ਕੱਦ ਇਹਦਾ ਸਿੰਪਲ, ਦੇਖ ਲਿਓ, ਮੋੜ ਲਿਆ ਵੀਰੇ। ਸਿੰਗੀ ਸੁੰਗੀ, ਲੇਵੇ ਵਾਲੇ ਪੱਖ, ਹਰ ਪੱਖ ਤੋਂ ਝੋਟੀ ਦੀ ਬਿਊਟੀ ਹੈਗੀ ਆ। ਠੀਕ ਆ, ਵੇਖੋ ਬਈ ਕਰਾਂ ਦੀ ਤੇ ਓਕੇ ਦੀ ਜਮਾਂ ਐਨ ਰਿਪੋਰਟ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਵੀਰੇ ਇੱਕ ਵਾਰੀ ਹੋਰ ਤੋਰਦੀ ਮਾੜੀ, ਦੇਖ ਤੁਹਾਨੂੰ ਮੈਂ ਨਜ਼ਦੀਕ ਤੋਂ ਫਿਰ ਦਿਖਾ ਦਿੰਦਾ ਇੱਕ ਵਾਰੀ।
ਲੈ ਪੁੱਤ,
ਸਿੰਗੀ ਸੁੰਗੀ ਇਹਦੀ ਵੇਖ ਲਓ ਬਾਈ, ਬਹੁਤ ਸੋਹਣੀ ਝੋਟੀ ਆ, ਕਿਉਂਕਿ ਇਹੋ ਜਿਹੀ ਤੋਕੜ ਝੋਟੀ ਗੱਭਣ ਕਰਕੇ ਵੀ ਵੇਚਦੀ ਆ ਤੇ ਪਚਾਸੀ ਹਜ਼ਾਰ ਦੇ ਘਰਾਂ ਦੇ ਵਿੱਚ ਤੋਕੜ ਗੱਭਣ ਹੋ ਕੇ ਵਿਕ ਜਾਂਦੀ। ਖਿੱਚ ਲਾ ਵੀਰੇ, ਮੁੜਦਾ ਬਾਈ। ਸ਼ੌਕੀਨੀ ਵਾਲਾ ਪੱਖ ਚੰਗਾ ਵਾ ਕਿਉਂਕਿ ਬਾਈ ਦੇਖ ਸਕਦੇ ਹੋ। ਓਕੇ ਬਾਈ। ਤੇ ਵੀਰੇ ਚੋਣ ਚਾਣ ਨੂੰ ਠੰਡੀ ਆ ਇਹ, ਠੀਕ ਆ।
ਬਹੁਤ ਚੰਗੀ ਵੀਰੇ, ਸਵਾਦ ਆਉਂਦਾ ਚੋਣ ਦਾ ਯਾਰ।
ਮਗਰ ਇਹਦੇ ਕੱਟਾ ਕੇ ਭੀਮ ਦੀ ਕੱਟੀ ਆ ਹਨਾ।
ਕੱਟ ਕੱਟੀ ਹੈ ਵੀਰੇ, ਕੱਟੀ। ਹਾਂਜੀ
ਹੂੰ, ਠੀਕ ਆ ਬਾਈ, ਮਹੀਨਾ ਡੇਢ ਮਹੀਨੇ ਦੀ ਸੂਈ ਲਾ ਲਈਏ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ,
ਸੂਈ ਨੂੰ ਵੀਰੇ ਥੋੜਾ ਟਾਈਮ ਲੱਗਦਾ ਤੇ ਪਰ ਗੱਲ ਪਤਾ ਕੀ, ਦੁੱਧ ਮੈਂ ਵੀ ਬਹੁਤ ਛੱਡਿਆ ਤੇ ਗਾ ਉਹਨਾਂ ਦਾ ਵੀ ਛੱਡਿਆ ਸੀ, ਬਾਕੀ ਨੂੰ ਫੀਡ ਪਈ ਜਾਂਦੀ ਬੱਚਿਆਂ ਵਾਲੀ।
ਫਿਰ ਇੱਕ ਕਹਿਣਾ ਘਰਾਣਾ ਚੰਗਾ ਹੋ ਗਿਆ ਕੱਟੀ ਦਾ।
ਹਾਂ, ਦੁੱਧ ਮੈਂ ਮੂਹਰੇ ਦੋਨੇ ਥਾਂ ਪਿਆ ਦਿੰਦਾ ਇਹਨੂੰ।
ਠੀਕ ਆ ਬਾਈ, ਝੁੱਲ ਝੱਲ ਪਾ ਕੇ ਰੱਖਦਾ ਬੱਚਿਆਂ ਦੇ ਫਿਰ ਹਨਾ।
ਹਾਂ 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 ਹਾਂ।
ਠੀਕ ਆ। ਅੱਛਾ ਵੀਰੇ, ਆ ਇੱਕ ਝੋਟੀ ਹੋਰ ਆਪਣੇ ਕੋਲੇ।
ਇਹ ਵੀਰੇ ਗੱਬਣ ਆ, ਤੇਰੇ ਚੈਨਲ ਤੋਂ ਲਈ ਸੀ ਦੋ ਮਹੀਨੇ ਪਹਿਲਾਂ, ਉਹਦੇ ਗੱਬਣ ਚੈੱਕ ਪਾਸ ਨਹੀਂ ਹੋਈ ਸੀਗੀ, ਹੁਣ ਗੱਬਣ ਚੈੱਕ ਪਾਸ ਆ ਵੀਰੇ, ਚਾਰਾਂ ਤੋਂ ਉੱਪਰ ਹੋ ਗਈ ਇਹ।
ਠੀਕ ਆ ਬਾਈ। ਠੀਕ ਆ ਵੀਰੇ, ਚਾਰਾਂ ਮਹੀਨਿਆਂ ਤੋਂ ਗੱਭਣ ਚੈੱਕ ਪਾਸ ਹੋ ਗਈ ਹੈ, ਪੰਜ ਤਰੀਕ ਨੂੰ ਪੰਜਾਂ ਮਹੀਨਿਆਂ ਦੀ।
ਹਾਂ, ਪੰਜਾਂ ਮਹੀਨਿਆਂ ਦੀ ਹੋ ਜੂ ਪੰਜ ਤਰੀਕ ਨੂੰ। ਹਾਂ,
ਅੱਛਾ ਵੀਰੇ, ਤੇ ਦੋ ਇਹਦਾ ਫਿਰ ਦੁੱਧ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੋਣਾ, ਆਪਾਂ ਵੀ ਡਰਾਈ ਤੇ।
ਨਹੀਂ ਵੀਰੇ ਦੱਸਿਆ ਉਹਨੇ ਬਾਰਾਂ ਕਿਲੋ ਦੁੱਧ ਆਪਾਂ ਨੂੰ ਦੱਸਿਆ ਹੀ, ਆਪਾਂ ਨਹੀਂ ਮੰਨਣਾ, ਠੀਕ ਨਹੀਂ ਅਗਲੇ ਦੀ ਗੱਲ ਆ।
ਹੂੰ ਬਾਈ ਨਾ ਹੈਗਾ ਵੀ ਕੱਟੀ ਲੈਣ ਨਾਲੋਂ ਚੰਗੀ ਆ, ਬਿਊਟੀ ਬਾਟੀ ਵੇਖ ਕਿੱਡੀ ਚੰਗੀ ਝੋਟੀ ਵਾਕਈ ਬਾਈ।
ਹਾਂ ਹਾਂ,
ਕਿੰਨੇ ਦੀ ਦੇ ਦਿਆਂਗੇ ਵੀਰੇ ਅੱਜ?
ਇਹ ਵੀਰੇ ਸਤਵੰਜਾ ਰੁਪਏ ਮੁੱਲ ਕਰਦੇ ਵਿੱਚ ਮਾਨਤਾਨ ਕਰ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ ਖੋਲੀ ਮੜਾਈ। ਲੈ ਮਿੱਤਰੋ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਪੰਜ ਤਰੀਕ ਤੋਂ ਇਹਨੂੰ ਪੰਜਵਾਂ ਮਹੀਨਾ ਲੱਗ ਜਾਊਗਾ ਬਾਈ। ਤੇ ਮਾਰਕਿੰਗ ਦੇ ਵਿੱਚ ਪੂਰੀ ਜਾਇਜ਼ ਨੀਲੀ ਰਾਵੀ ਦੇ ਵਿੱਚ ਪੈਂਦੀ ਝੋਟੀ, ਬਹੁਤ ਸੋਹਣੀ ਮਿੱਤਰੋ। ਪਚਵੰਜਾ ਹਜ਼ਾਰ ਦੇ, ਸਤਵੰਜਾ ਹਜ਼ਾਰ ਲਿਆ ਬਾਈ, ਸਤਵੰਜਾ ਹਜ਼ਾਰ ਦੇ ਵਿੱਚ ਮਿਲੂਗੀ, ਦੇਖ ਸਕਦੇ ਹੋ ਤੁਸੀਂ। ਓਕੇ ਦੀ ਰਿਪੋਰਟ ਝੋਟੀ, ਜਿਹੜਾ ਬੰਦਾ ਲੈ ਜਾਊਗਾ ਬਾਈ ਤਿਆਰ ਕਰ ਲਊਗਾ, ਮਿਹਨਤ ਕਰ ਲਊਗਾ, ਯਾਦਗਾਰੀ ਬਾਜ਼ਾਰ ਬਹੁਤ ਚੰਗੇ 'ਚ ਤਿਆਰ ਹੋ ਜਾਣਾ ਇਹਨੇ। ਦੇਖੋ ਕਰਾਂ ਦੀ
ਤਿਆਰ ਹੋਏ ਪਚਾਸੀ ਪਚੂਸੀ ਦੀ ਆ, ਚਾਰ ਮਹੀਨੇ ਸਾਂਭ ਕੇ।
ਹੂੰ ਹੈਗੀ ਆ ਬਾਈ, ਸਹੀ ਗੱਲ ਆ, ਵਧੀਆ ਦੋ ਦੋ ਡਰਾਈ ਆ ਹੈ। ਅੱਛਾ ਵੀਰੇ, ਨੰਬਰ ਬਾਈ
ਬਾਹਠ ਤਿੰਨ ਅਠਾਨਵੇਂ ਵੀਰੇ ਚਾਲੀ ਦੋ ਪਚਵੰਜਾ ਜੀ।
ਜੀ ਇੱਕ ਵਾਰੀ ਹੋਰ ਆਉਂਦੀ ਹੈ ਵੀਰੇ ਜੀ।
ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ ਜੀ।
ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਰਾਬਤਾ। ਹੈ।